ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸ੍ਰੀ ਗੁਰੂ ਅਰਜਨ ਦੇਵ ਜੀ ਨਗਰ ਬਸਤੀ ਮਿੱਠੂ ਜਲੰਧਰ ਤੋਂ ਆਜੇ ਤਕਰੀਬਨ 50 ਦੇ ਕਰੀਬ ਨੌਜਵਾਨ ਮੁੰਡੇ ਸਾਡੇ ਨਾਲ ਪ੍ਰਬੰਧਕ ਕਮੇਟੀਆਂ ਦੇ ਮੈਂਬਰ ਆਏ ਨੇ ਜੋ ਕਿ ਪਿੱਛੇ ਜਿੱਥੇ ਬੰਨ ਲਾਏ ਜਾ ਰਹੇ ਨੇ ਉੱਥੇ ਜੋ ਬੋਰੇ ਭਰ ਕੇ ਜੋ ਸੇਵਾ ਉੱਥੇ ਸਵੇਰ ਤੋਂ ਚੱਲ ਰਹੀ ਹੈ ਉੱਥੇ ਨਾਲ ਪਹਿਲੋ ਸੇਵਾ ਕਰਵਾਈ ਉਹਨਾਂ ਦੀ ਫਿਰ ਇੱਕ ਬਸ ਤੇ ਛੋਟੇ ਹਾਥੀ ਵਗੈਰਾ ਅਸੀਂ ਰਾਹਤ ਸਮਗਰੀ ਦੀ ਉਹ ਅਸੀਂ ਨਾਲ ਲੈ ਕੇ ਆਏ ਆਂ ਜਿਵੇਂ ਕਿ ਜੋ ਆਮ ਚੀਜ਼ਾਂ ਪਾਣੀ ਤਾਂ ਬ੍ਰੈਡ ਸਾਰੇ ਲੈ ਕੇ ਆ ਰਹੇ ਆ ਜਿਹੜੀਆਂ ਚੀਜ਼ਾਂ ਆਮ ਲੋਕ ਨਹੀਂ ਲਿਆ ਰਹੇ ਜਿਦਾ ਬੱਚਿਆਂ ਦੇ ਡਾਈਪਰ ਨੇ ਕਛੂਆ ਛਾਪ ਨੇ ਆਡੋਮੋਸ ਦੀਆਂ ਟਿਊਬਾਂ ਨੇ ਜਾਂ ਫਿਰ ਦਵਾਈਆਂ ਨੇ ਜਾਂ ਹੋਰ ਜ਼ਰੂਰੀ ਦਾ ਸਮਾਨ ਆ ਉਹਦੇ ਵਿੱਚ ਅਸੀਂ ਰਸ ਬਿਸਕੁਟ ਬ੍ਰੈਡ ਪਾਣੀ ਉਹ ਵੀ ਅਸੀਂ ਲੈ ਕੇ ਆ ਰਹੇ ਆ ਔਰ ਅਸੀਂ ਅੱਜ ਇੱਕ ਬੱਸ ਵੀ ਭਰ ਕੇ ਲੈ ਕੇ ਆਂਦੀ ਹੈ ਔਰ ਜਿਹਦੇ ਵਿੱਚ ਨੌਜਵਾਨ ਮੁੰਡੇ ਵੀ ਬਹਿ ਕੇ ਆਏ ਆ ਔਰ ਨਾਲ ਹੋਰ ਗੱਡੀਆਂ ਨੇ ਛੋਟੇ ਹਾਥੀ ਵਗੈਰਾ ਉਹ ਅਸੀਂ ਭਰ ਕੇ ਲੈ ਆਏ ਆ ਔਰ ਰੋਜ਼ ਅਸੀਂ ਵੱਖ-ਵੱਖ ਏਰੀਆ ਦੇ ਵਿੱਚ ਜਿੱਥੇ-ਜਿੱਥੇ ਵੀ ਸਾਨੂੰ ਪਤਾ ਲੱਗਦਾ ਹੈ ਕਿ ਉੱਥੇ ਲੋੜ ਹੈ ਉੱਥੇ ਸਮਾਨ ਅਸੀਂ ਔਰ ਅੱਜ ਅਸੀਂ ਇੱਥੇ ਵੀ ਆਏ ਆ ਇਸ ਬੰਦ ਤੇ ਥੋੜੇ ਦਿਨ ਪਹਿਲਾਂ ਅਸੀਂ ਦੋ ਤਿੰਨ ਦਿਨ ਪਹਿਲਾਂ ਵੀ ਸੇਵਾ ਕਰਕੇ ਗਏ ਆ ਕਿਉਂਕਿ ਸਾਡੇ ਬਸਤੀ ਮਿੱਠੂ ਇਲਾਕੇ ਦੇ ਨੇੜੇ ਜੋ ਸਪੋਰਟਸ ਕਾਲਜ ਦੀ ਭਰਤੀ ਵਿਖੇ ਭਰਤੀ ਚੱਲ ਰਹੀ ਹੈ ਉੱਤੇ ਪੰਜ ਸਟੇਟਾਂ ਦੇ ਨੌਜਵਾਨ ਹਜ਼ਾਰਾਂ ਦੀ ਤਰ੍ਹਾਂ ਦੇ ਜੋ ਰੋਜ਼ ਲੜਕੇ ਆ ਰਹੇ ਆ ਉਹਨਾਂ ਦੇ ਸਾਰਿਆਂ ਦਾ ਰਹਿਣ ਦਾ ਪ੍ਰਬੰਧ ਤੇ ਲੰਗਰ ਦਾ ਪਾਣੀ ਲੰਗਰ ਪਾਣੀ ਦਾ ਪ੍ਰਬੰਧ ਉਹ ਵੀ ਲਗਾਤਾਰ ਚੱਲ ਰਿਹਾ ਤੇ ਜਿਹਦੇ ਨਾਲ ਅਸੀਂ ਹੜਪੀੜਤਾਂ ਦੇ ਲਈ ਵੀ ਵਿੱਚ ਵਿੱਚ ਰੋਜ਼ ਅਸੀਂ ਆ ਕੇ ਇੱਧਰ ਇੱਕ ਦਾ ਢੇੜਾ ਕੱਢ ਕੇ ਚਾਰ-ਪੰਜ ਘੰਟੇ ਸੇਵਾ ਕਰਕੇ ਜਾ ਰਹੇ ਆ ਅਸੀਂ ਬਸਤੀ ਮਿੱਠੂ ਜਲੰਧਰ ਤੋਂ ਜੇ ਜਿਸ ਦਿਨ ਦਾ ਵੀ ਇਹ ਕੁਦਰਤੀ ਆਫਤ ਜਿਹੜੀ ਆਈ ਹੈ ਹੜ੍ਹ ਆਏ ਨੇ ਉਹ ਅਸੀਂ 3-4 ਦਿਨ ਪਹਿਲਾਂ ਵੀ ਇਸੇ ਬੰਨ ਤੇ ਆ ਕੇ ਸੇਵਾ ਕਰਕੇ ਗਏ ਸੀ ਅੱਜ ਫੇਰ ਬਸਤੀ ਮਿੱਠੂ ਤੋਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਸਮੂਹ ਸਮਾਜ ਸੇਵੀ ਸੰਸਥਾਵਾਂ ਸਮੂਹ ਸਿੱਖ ਜਥੇਬੰਦੀਆਂ ਇਲਾਕਾ ਸੰਗਤ ਵੱਲੋਂ ਜਿਹੜੀ ਰਾਹਤ ਸਮਗਰੀ ਏ ਉਹਨਾਂ ਵਿੱਚ ਸੁੱਕਾ ਰਾਸ਼ਨ ਜਿਹੜਾ ਹੈਗਾ ਬ੍ਰੈਡ ਵਗੈਰਾ ਪਾਣੀ ਦੀਆਂ ਬੋਤਲਾਂ ਜਾਂ ਹੋਰ ਬਹੁਤ ਸਾਰੀ ਸਮਗਰੀ ਜਿਹੜੀ ਉਹ ਲੈ ਕੇ ਅਸੀਂ ਸੇਵਾ ਵਿੱਚ ਇੱਥੇ ਪਹੁੰਚੇ ਆਂ ਜਿਹੜੇ ਲੋਕਚਾਰੇ ਆਪਣੇ ਘਰਾਂ ਚ ਫਸੇ ਹੋਏ ਨੇ ਉਹਨਾਂ ਤੱਕ ਅਸੀਂ ਉਹ ਰਾਹਤ ਸਮਗਰੀ ਪਹੁੰਚਾ ਸਕੀ ਬਹੁਤ ਸਾਰੇ ਨੌਜਵਾਨ ਸਾਡੀ ਆ ਪੂਰੀ ਟੀਮ ਜਿਹੜੀ ਬਸਤੀ ਮਿੱਠੂ ਤੋਂ ਨੌਜਵਾਨ ਨੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਮੈਂਬਰ ਨੇ ਅਸੀਂ ਰਲ ਕੇ ਸੇਵਾ ਕਰ ਰਹੇ ਹਾਂ ਮਤਲਬ ਇੱਥੇ